ਕਹਿੰਦੇ ਆ ਵੀ ਸਫੈਦਾ ਰੁੱਖ ਇਹੋ ਜਿਹਾ ਰੁੱਖ ਹੈ ਜਿਹੜਾ ਪਾਣੀ ਤੋਂ ਬਿਨਾਂ ਨਹੀਂ ਹੁੰਦਾ, ਤੇ ਪਰ ਆਹ ਵੇਖੋ ਕੁਦਰਤ ਦੇ ਰੰਗ, ਇਹ ਬਿਨਾਂ ਪਾਣੀ ਤੋਂ ਹੀ ਹੋ ਗਿਆ। ਹੋਇਆ ਵੀ ਇੱਕ ਕਮਰੇ ਦੇ ਉੱਤੇ ਹੈ, ਚੰਗਾ ਵੱਡਾ ਸਫੈਦਾ ਤੁਸੀਂ ਦੇਖ ਸਕਦੇ ਹੋ। ਕੀ ਜਾਣੋਗੇ ਦੱਸੋ ਹੁਣ ਕੁਦਰਤ ਦੇ ਰੰਗਾਂ ਨੂੰ, ਕੀ ਕਹੋਗੇ ਇਹਦੇ ਬਾਰੇ? ਇਹਦੀ ਜੜ੍ਹ ਕਿੱਥੇ ਆ? ਬਿਲਕੁਲ ਨੀਂਹ ਦੇ ਉੱਤੇ, ਤੇ ਥੱਲੇ ਵੇਖ ਸਕਦੇ ਹੋ ਇਹ ਮਕਾਨ ਆ। ਪਿੰਡ ਡੱਲ ਤੇ ਜ਼ਿਲ੍ਹਾ ਤਰਨਤਾਰਨ ਦੇ ਇੱਕ ਮਕਾਨ ਦੇ ਵਿੱਚ ਦੇਖਿਆ ਗਿਆ ਆ। ਨੀਂਹ ਨਾ ਜੀ।
ਸਤਨਾਮ ਸਿੰਘ ਜੀ।
ਇਹ ਸਫੈਦੇ ਦੀ ਕੀ ਕਹਾਣੀ ਆ?
ਇਹ ਸਫੈਦਾ ਵੀਰਾ ਨੀਂਹ ਦੇ ਉੱਤੇ ਉੱਗਿਆ।
ਅੱਛਾ ਜੀ, ਕਮਰੇ ਦੇ ਉੱਤੇ ਉੱਗਿਆ?
ਹਾਂ, ਉੱਤੇ ਉੱਤੇ।
ਥੱਲੇ ਜੜ੍ਹ ਕੋਈ ਨਹੀਂ ਇਹਦੀ ਧਰਤੀ 'ਚ?
ਨਾ ਨਾ ਨਾ, ਕੋਈ ਜੜ ਨਹੀਂ ਕੋਈ।
ਤੇ ਕਿੰਨੇ ਟਾਈਮ ਤੋਂ ਉੱਗਿਆ ਇਹ?
ਇਹਨੂੰ ਛੇ ਸੱਤ ਸਾਲ ਇਹਨੂੰ ਹੋ ਹੀ ਗਏ ਆ।
ਅੱਛਾ, ਕਿਹੜੇ ਪਿੰਡ ਉੱਗਿਆ ਇਹ?
ਹਾਂ। ਡੱਲ ਜੀ।
ਅੱਛਾ ਜੀ।
ਮਹਿਲ ਪੁਰਾਣੇ।
ਪੁਰਾਣੇ ਮਹਿਲ, ਸਭ ਤੋਂ ਜਿਹੜੇ ਪੁਰਾਣੇ ਮਹਿਲ ਡੱਲ ਦੇ ਇਹੋ ਹੀ ਆ।
ਹਾਂ ਹਾਂ, ਸਭ ਤੋਂ ਹਾਂ ਹਾਂ।
ਤੇ ਹੁਣ ਇਹ ਮਤਲਬ ਜਿਹੜੇ ਢਹਿੰਦੇ ਜਾਂਦੇ ਆ।
ਇਹਨਾਂ ਢਹਿੰਦੇ ਜਾਂਦੇ ਤਾਂ ਇਹਨਾਂ ਨੂੰ ਡਹਿਣਾ ਡੇਗਣ ਉੱਤੇ ਕੋਈ ਨੁਕਸਾਨ ਨਾ ਕਰਨ।
ਬਾਕੀ ਕੋਈ ਇਰਾਦਾ ਹੈਗਾ ਇਹਨੂੰ ਜਿਹੜੀ ਨਵੀਂ ਲੁੱਕ ਦੇਣ ਦਾ?